ਮੁੱਤਲ ਸੰਸਮਾਜ ਨਿਹੰਗ ਸਿੰਘ ਦੇਥੇ ਬੰਦੀਆਂ ਸਿੱਖ ਦੇਥੇ ਬੰਦੀਆਂ ਸਿੱਖ ਸੰਗਤਾਂ ਅੰਦਰ ਬਹੁਤ ਵੱਡੇ ਰੋਸ ਦੀ ਲਹਿਰ ਚੱਲ ਰਹੀ ਹੈ ਕਿ ਪਿਛਲੇ ਦਿਨੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਡਿ렉ਟਿਵ ਕਮੇਟੀ ਨੇ ਤਿੰਨ ਫਖਸਾਂ ਦੇ ਸਿੰਘ ਸਹਿਬਾਨਾਂ ਨੂੰ ਅਪਮਾਨਜਨਕ ਢੰਗ ਦੇ ਨਾਲ ਉਹਨਾਂ ਨੂੰ ਉਹਨਾਂ ਦੀ ਅਹੁਦਿਆਂ ਤੋਂ ਬਰਖਾਸਤ ਕਰ ਦਿੱਤਾ ਔਰ ਜਿਸ ਤਾ ਸਿੱਖ ਜਗਤ ਦੇ ਅੰਦਰ ਵੱਡਾ ਰੋਸ ਹੈ ਦੁਨੀਆ ਭਰ ਦੇ ਸਿੱਖਾਂ ਦੇ ਅੰਦਰ ਬਹੁਤ ਵੱਡਾ ਰੋਸ ਹੈ ਅੱਜ ਅੱਜ ਵੀ ਰੋਸ ਹੈ ਕਿਉਂਕਿ 14 ਮਾਰਚ ਨੂੰ ਸ੍ਰੀ ਅਨੰਦਪੁਰ ਸਾਹਿਬ ਪੰਥਕ ਇਕੱਤਰਤਾ ਦੇ ਅੰਦਰ ਦੋ ਹੀ ਮੁੱਖ ਡੰਡੇਸ਼ਨ ਮੁੱਖ ਰੂਪ ਦੇ ਵਿੱਚ ਇਹ ਜੋ ਨਵੀਆਂ ਨੁਕਤੀਆਂ ਕੀਤੀਆਂ ਗਈਆਂ ਯਾਨੀ ਕੁਲਦੀਪ ਸਿੰਘ ਗੜਕਾਜ ਬਾਬਾ ਠੇਕ ਸਿੰਘ ਧਨੋਲਾ ਉਹਨਾਂ ਦੀਆਂ ਨਿਯੁਕਤੀਆਂ ਰੱਦ ਕਰ ਦਿੱਤੀਆਂ ਸਨ ਔਰ ਜੋ ਤਿੰਨ ਸਿੰਘ ਸਹਿਬਾਨ ਸੇਵਾ ਮੁਕਤ ਕੀਤੇ ਗਏ ਦਸੇਦਾਰ ਸ੍ਰੀ ਅਕਾਲ ਤਖਸਾਲ ਸਿੰਘ ਸਾਬਗਾਨੀ ਰਕबीर ਸਿੰਘ ਜੀ ਸਿੰਘ ਸਾਹਿਬਗਾਨੀ ਸੁਲਤਾਨ ਸਿੰਘ ਜੀ ਦਸੇਦਾਰ ਤਖਸਿਦ ਕੇਸਵਰ ਸਾਹਿਬ ਸਿੰਘ ਸਾਹਿਬਗਾਨੀ ਹਰਪ੍ਰੀਤ ਸਿੰਘ ਜੀ ਦਸੇਦਾਰ ਤਖਸਿਦ ਦਮਦਮਾ ਸਾਹਿਬ ਉਹਨਾਂ ਨੂੰ ਦੁਬਾਰਾ ਬਹਾਲ ਕੀਤਾ ਜਾਵੇ ਔਰ ਇਸੇ ਸੰਦਰਭ ਦੇ ਵਿੱਚ 28 ਮਾਰਚ ਨੂੰ ਇੱਕ ਵਿਸ਼ਾਲ ਵੱਡਾ ਰੋਸ ਧਰਨਾ ਰੋਸ ਮਾਰਚ ਲੈ ਕੇ ਸੰਗਤਾਂ ਸ੍ਰੀ ਅਮਰਸਰ ਸਾਹਿਬ ਗਈਆਂ ਦੇਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਤਿਕਾਰਯੋਗ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਉਹਨਾਂ ਨੇ ਸਾਡਾ ਮੈਮੋਰੰਡਮ ਲੈਣ ਵੇਲੇ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਅਸੀਂ 15 April ਤੱਕ ਸਾਰਾ ਮਸਲਾ ਹੱਲ ਕਰ ਦਿਆਂਗੇ ਪਰ ਅਸੀਂ ਦੇਖ ਰਹੇ ਹਾਂ ਕਿ 15 April ਤੱਕ ਹੀ ਅੱਜ 27 April ਹੋ ਗਿਆ ਕੋਈ ਮਸਲਾ ਹੱਲ ਹੋਣ ਦੀ ਬਜਾਏ ਕੋਈ ਗੱਲ ਇਹੋ ਜਿਹੀ ਨਜ਼ਰ ਨਹੀਂ ਆਈ ਕਿ ਲੋਕ ਕਿਸੇ ਵੀ ਗੱਲ ਤੋਂ ਟੱਸ ਤੋਂ ਮੱਸ ਹੋਏ ਹੋਏ ਹਨ ਸੰਗਤਾਂ ਵਿੱਚ ਵੱਡਾ ਰੋਸ ਹੈ ਪੰਥ ਵਿੱਚ ਰੋਸ ਹੈ ਦੁਨੀਆ ਭਰ ਵਿੱਚ ਹਰ ਸਿੱਖ ਦੇ ਮਨ ਵਿੱਚ ਰੋਸ ਹੈ ਤੁਸੀਂ ਦੇਖ ਰਹੇ ਹੋ ਸੰਤ ਸਮਾਡੀਆਂ ਪ੍ਰਮੁੱਖ ਧਿਰਾਂ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਿੰਘ ਮੁਖੀ ਜਥੇਦਾਰ ਸਹਿਬਾਨ ਇੱਥੇ ਬੈਠੇ ਐ ਸੰਗਤਾਂ ਦੇ ਨੁਮਾਇੰਦੇ ਬੈਠੇ ਐ ਅਸੀਂ ਫੇਰ ਦੁਬਾਰਾ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਭਰਾ ਮਾਰੂ ਜੰਗ ਜਿਹੜਾ ਸਾਡੇ ਵਿੱਚ ਫਾਇਦਾ ਹੋਏ ਭਰਾ ਮਾਰੂ ਜੰਗ ਵਾਲੇ ਹਾਲਾਤ ਬਣਨ ਅਸੀਂ ਹਰ ਕਦਮ ਬੜਾ ਸੋਚ ਕੇ ਚੁੱਕ ਰਹੇ ਹਾਂ ਕਿ ਸਾਡੀ ਆਪਸੀ ਜਿਹੜੀ ਦੂਰੀਆਂ ਇੱਥੋਂ ਤੱਕ ਨਾ ਵੱਧ ਜਾਣ ਕਿ ਅਸੀਂ ਇੱਕ ਦੂਜੇ ਲਈ ਨਫ਼ਰਤ ਦੇ ਪਾਤਰ ਨਾ ਬਣ ਜਾਈਏ ਸੰਗਤਾਂ ਦੇ ਵਿੱਚ ਦੁਨੀਆ ਭਰ ਵਿੱਚ ਕੋਈ ਐਸਾ ਮਾਹੌਲ ਨਾ ਬਣੇ ਕਿ ਸਿੱਖਾਂ ਦੇ ਵਿੱਚ ਆਪਸੀ ਟਕਰਾਅ ਬਣ ਗਿਆ ਜਾਂ ਟਕਰਾਅ ਹੋਇਆ ਬਾਹਰ ਇਹ ਕਰਦੇ ਸੋ ਆਪਸੀ ਭਰਾ ਮਾਰੂ ਜੰਗ ਤੋਂ ਸੰਕੇ ਸੰਕੋਚ ਰੱਖਦੇ ਹੋਏ ਦਿਨ ਬਦਨ ਅਸੀਂ ਬਹੁਤ ਟਾਈਮ ਦੇ ਰਹੇ ਹਾਂ ਕਿ ਅਜੇ ਵੀ ਮੌਕਾ ਸ਼੍ਰੋਮਣੀ ਕਮੇਟੀ ਨੂੰ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਇਹ ਮਸਲਾ ਹੱਲ ਕਰਦਿਓ ਅੱਜ ਦੀ ਇਕੱਤਰਤਾ ਹੋਈ ਸਾਰੇ ਮਹਾਂਪੁਰਖਾਂ ਨਾਲ ਸਾਰੀਆਂ ਜਥੇਬੰਦੀਆਂ ਦੇ ਮੁਖੀ ਸਹਿਬਾਨਾਂ ਨਾਲ ਜੋ ਪਹੁੰਚੇ ਆ ਅਸੀਂ ਬੈਠ ਕੇ ਲੰਮੀ ਵਿਚਾਰ ਕੀਤੀ ਆ ਕਿ ਅਸੀਂ ਫੇਰ ਵੀ 10 ਮਈ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਇਹ ਸਮਾਂ ਦੇ ਰਹੇ ਆ ਕਿ ਦੁਬਾਰਾ ਤਿੰਨੇ ਸਿੰਘ ਸਹਿਬਾਨਾਂ ਦੀਆਂ ਜੋ ਨਿਫਤੀਆਂ ਰੱਦ ਕੀਤੀਆਂ ਗਈਆਂ ਉਹਨਾਂ ਨੂੰ ਬਹਾਲ ਕੀਤਾ ਜਾਏ। ਅਗਰ ਇਹ ਫੇਰ ਵੀ 10 ਮਈ ਤੱਕ ਨਹੀਂ ਬਹਾਲ ਕਰਦੇ ਨਹੀਂ ਸਾਡੀ ਅਪੀਲ ਦੇ ਉੱਤੇ ਕੋਈ ਗੌਰ ਕਰਦੇ ਅਸੀਂ ਬੜੀ ਨਿਮਰਤਾ ਨਾਲ ਸੰਤ ਸਮਾਜ ਨਿਹੰਗ ਸਿੰਘ ਜਥੇਬੰਦੀਆਂ ਸੰਗਤਾਂ ਦੀ ਨੁਮਾਇੰਦਗੀ ਕਰਦੇ ਆ ਦੁਨੀਆ ਭਰ ਦੇ ਸਿੱਖਾਂ ਦੀ ਨੁਮਾਇੰਦਗੀ ਕਰਦੇ ਆ ਅਸੀਂ ਅਪੀਲ ਕਰਦੇ ਆ। ਕਿ ਭਰਾਵੋ ਭਰਾ ਮਾਰੂ ਜੰਗਵਾਲ ਆਪਣੀ ਕੌਮ ਨੂੰ ਨਾ ਤੋਰੋ ਔਰ ਜੋ ਕੌਮ ਦੇ ਵਿੱਚ ਰੋਸ ਪੈਦਾ ਹੋਇਆ ਉਸ ਰੋ ਉਸ ਰੋਸ ਨੂੰ ਅਜੇ ਸ਼ਾਂਤ ਕਰਨ ਦਾ ਸਮਾਂ ਇਸ ਲਈ 10 ਮਈ ਤੱਕ ਦੁਬਾਰਾ ਤਿੰਨੇ ਸਿੰਘ ਸਹਿਬਾਨਾਂ ਨੂੰ ਬਹਾਲ ਕੀਤਾ ਜਾਏ ਨਵੀਆਂ ਨਿਯੁਕਤੀਆਂ ਨੂੰ ਰੱਦ ਕੀਤਾ ਜਾਏ 10 ਮਈ ਤੱਕ ਇਹ ਫੈਸਲਾ ਨਹੀਂ ਕੀਤਾ ਜਾਂਦਾ ਤਾਂ ਅਸੀਂ ਇਸ ਤੋਂ ਅਗਲਾ ਜੋ ਪ੍ਰੋਗਰਾਮ ਲਿਖਿਆ ਉਹ 11 ਜੂਨ ਤੋਂ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਔਰ ਉਹਨਾਂ ਦੇ ਨਾਲ ਹੀ ਸ਼੍ਰੋਮਣੀ ਕਮੇਟੀ ਜੁੜੀ ਹੋਈ ਹੈ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੀ ਆਪਸੀ ਵੱਡੀ ਸਾਂਝ ਹੈ ਇਸ ਕਰਕੇ ਅਕਾਲੀ ਦਲ ਦੇ ਬਤੌਰ ਪ੍ਰਧਾਨ ਹੋਣ ਦੇ ਨਾਤੇ ਅਸੀਂ ਬਾਦਲਪਿੰਡ ਉਹਨਾਂ ਦੀ ਰਿਹائش ਤੇ ਸੰਤ ਸਮਾਜ ਪੰਜ 500 ਸੰਗਤ ਦੇ ਦਫੇ ਲੈ ਕੇ ਅਸੀਂ 10 ਜੂਨ ਨੂੰ ਉੱਥੇ ਜਾ ਕੇ ਰੋਸ ਪ੍ਰਦਰਸ਼ਨ ਕਰਾਂਗੇ ਔਰ ਸਾਡਾ ਰੋਸ ਪ੍ਰਦਰਸ਼ਨ ਪੋਲੀਟਿਕਲ ਲੋਕਾਂ ਵਰਗਾ ਨਹੀਂ ਐ ਸਿਆਸੀ ਤੇ ਰਾਮ ਵਰਗਾ ਨਹੀਂ ਐ ਅਸੀਂ ਬੈਠ ਕੇ ਉੱਥੇ ਗੁਰਬਾਣੀ ਦਾ ਜਾਪ ਕਰਾਂਗੇ ਕੀਰਤਨ ਕਰਾਂਗੇ ਔਰ ਇਸ ਦੇ ਨਾਲ ਹੀ ਅਪੀਲ ਕਰਦੇ ਨਾਮ ਜਪਾਂਗੇ ਔਰ ਕੇਸਰੀ ਢੰਡੀਆਂ ਕੇਸਰੀ ਨਿਸ਼ਾਨਾਂ ਦੀ ਛਤਰਛਾਇਆ ਇਹ ਸਾਰਾ ਸਾਡਾ ਰੋਸ ਪ੍ਰਦਰਸ਼ਨ ਹੋਏਗਾ ਪਹਿਲਾ ਸਾਡਾ ਪ੍ਰਦਰਸ਼ਨ 11 ਜੂਨ ਨੂੰ ਬਾਦਲ ਪਿੰਨ ਸਰਦਾਰ ਸੁਖਵੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਘਰ ਅੱਗੇ ਹੋਏਗਾ। ਔਰ ਇਹ ਪ੍ਰੋਗਰਾਮ 1 ਵਜੇ ਤੋਂ ਲੈ ਕੇ 3 ਵਜੇ ਤੱਕ ਹੋਏਗਾ। ਲੰਗਰ ਵੀ, ਜਲਪਾਣੀ ਵੀ ਸੰਗਤਾਂ ਨਾਲ ਲੈ ਕੇ ਜਾਣਗੀਆਂ, ਸਾਰਾ ਇੰਤਜ਼ਾਮ ਕੀਤਾ ਹੋਏਗਾ। ਔਰ ਇਹ ਪ੍ਰੋਗਰਾਮ ਅਸੀਂ ਪੂਰੇ 1 ਸਾਲ ਲਈ ਅੱਜ ਦੇ ਰਹੇ ਹਾਂ। ਇਹ ਪ੍ਰੋਗਰਾਮ ਅੱਜ ਅਸੀਂ 1 ਸਾਲ ਲਈ ਪੂਰਾ ਨਿਯਤ ਕਰ ਲਿਆ, ਪ੍ਰੋਗਰਾਮ ਬਣਾਇਆ ਸਾਰੇ ਸੰਸਮਾਜ ਨੇ। ਨਾਂਗ ਸਿੰਘ ਜਥੇਬੰਦੀਆਂ ਨੇ ਸੰਗਤ ਦੇ ਸਹਿਯੋਗ ਦੇ ਨਾਲ ਕਿ ਸਾਧ ਸੰਗਤ ਜੀ ਅਸੀਂ ਮਹੀਨੇ ਦੇ ਪਹਿਲੇ ਐਤਵਾਰ ਇਸ ਤੋਂ ਅੱਗੇ ਜੁਲਾਈ ਵਿੱਚ ਪਹਿਲਾ ਐਤਵਾਰ 6 ਜੁਲਾਈ ਨੂੰ ਆ ਰਿਹਾ ਹਰ ਮਹੀਨੇ ਦੇ ਪਹਿਲੇ ਐਤਵਾਰ ਇਹ ਰੋਸ ਪ੍ਰਦਰਸ਼ਨ ਉਹਨਾਂ ਦੇ ਘਰ ਦੇ ਅੱਗੇ ਹੋਏਗਾ ਔਰ ਉਹਦੇ ਵਿੱਚ ਗੁਰਬਾਣੀ ਦਾ ਜਾਪ ਹੋਏਗਾ ਕੇਸਰੀ ਕਾਫਲੇ ਦੇ ਰੂਪ ਦੇ ਵਿੱਚ ਅਸੀਂ ਜਾਵਾਂਗੇ ਬਰਬਾਦ ਹੋ ਗਏ ਔਰ ਹਰ ਵੇਰੀ ਅਰਦਾਸ ਹੋਏਗੀ ਸਤਗੁਰੂ ਦੇ ਚਰਨਾਂ ਦੇ ਵਿੱਚ ਇਹ ਸੱਚੇ ਪਾਤਸ਼ਾਹ ਜੋ ਤਖਤਾਂ ਦੀ ਮਾਨ ਮਰਿਆਦਾ ਦਾ અપਮਾਨ ਹੋਇਆ ਸਿੰਘ ਸਹਿਬਾਨਾਂ ਦੀਆਂ ਪਦਵੀਆਂ ਦਾ ਘੋਰ ਨਰਾਦਰ ਕੀਤਾ ਗਿਆ ਉਸ અપਮਾਨ ਦਾ ਉਸ ਨਰਾਦਰਤਾ ਦਾ ਬਹੁਤ ਵੱਡਾ ਕੌਮ ਦੇ ਅੰਦਰ ਅੱਜ ਰੋਸ ਹੈ ਬਹੁਤ ਵੱਡਾ ਰੋਸ ਹੈ ਇਸ ਕਰਕੇ ਕਿ ਇਹ ਲੋਕ ਜੋ ਕੁਝ ਕਰ ਰਹੇ ਆ ਉਸ ਨਾਲ ਸਿੱਖਾਂ ਦੀਆਂ ਭਾਵਨਾਵਾਂ ਨੂੰ ਵੱਡੀ ਠੇਸ ਲੱਗੀ ਹੈ ਇਹ ਸਾਡਾ ਪ੍ਰੋਗਰਾਮ ਔਰ 6 ਜੂਨ ਦੇ ਸ਼ਹੀਦੀ ਸਮਾਗਮ ਦੇ ਵਿੱਚ 2 6 ਜੂਨ ਨੂੰ ਦਮਦਮਾ ਟਕਸਾਲ ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਵਿਖੇ ਵੱਡਾ ਸ਼ਹੀਦੀ ਸਮਾਗਮ ਸ਼ਹੀਦਾਂ ਦੀ ਯਾਦ ਵਿੱਚ ਹੋਏਗਾ ਉਹਦੇ ਵਿੱਚ ਵੀ ਇਹਨਾਂ ਪ੍ਰੋਗਰਾਮਾਂ ਨੂੰ ਸਫਲ ਬਣਾਉਣ ਲਈ ਪ੍ਰੋਗਰਾਮ ਦਿੱਤੇ ਜਾਣਗੇ ਸੋ ਅੱਜ ਦਾ ਸਾਡਾ ਇਹੀ ਪ੍ਰੋਗਰਾਮ ਹੈ ਇਹੀ ਅਸੀਂ ਰੂਪਰੇਖਾ ਲਿਖੀ ਆ ਇਸ ਕਰਕੇ ਮੈਂ ਪੰਜਾਬ ਦੀਆਂ ਸਿੱਖ ਸੰਗਤਾਂ ਨੂੰ ਨਿਮਰਤਾ ਨਾਲ ਅਪੀਲ ਕਰਦਾ ਕਿ ਆਪਣਾ ਫਰਜ ਸਮਝ ਕੇ ਪੰਥ ਦੇ ਇਸ ਪ੍ਰੋਗਰਾਮ ਵਿੱਚ ਸਿੰਘ ਸਹਿਬਾਨਾਂ ਦੀ ਬਹਾਲੀ ਵਿੱਚ ਤਖਤਾਂ ਦੇ ਸਨਮਾਨ ਦੀ ਬਹਾਲੀ ਵਿੱਚ ਸਾਰੇ ਅੱਗੇ ਆਓ ਆਪਣਾ ਯੋਗਦਾਨ ਪਾਓ ਇਸ ਰੋਸ਼ ਮਾਰਚ ਦੇ ਵਿੱਚ ਸ਼ਾਮਲ ਹੋ ਕੇ ਆਪਾਂ ਤਖਤਾਂ ਦਾ ਸਨਮਾਨ ਬਹਾਲ ਕਰਾਉਣ ਲਈ ਆਪਣਾ ਯੋਗਦਾਨ ਪਾਈਏ ਪੰਜਾਬ ਦੇ ਵਿੱਚੋਂ ਹਰ ਸਿੱਖ ਆਪਣਾ ਬਣਦਾ ਯੋਗਦਾਨ ਪਾਵੇ ਇਹਦੇ ਲਈ ਮੈਂ ਸਾਰੀ ਸੰਗਤ ਨੂੰ ਵੀ ਸਮੁੱਚੇ ਸੰਸਮਾਜ ਨੂੰ ਸਮੁੱਚੇ ਅੰਗ ਸਿੰਘ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ ਕਿ ਸਾਰੇ ਮਿਲ ਕੇ ਆਪਾਂ ਏਕਤਾ ਦੇ ਨਾਲ ਇਸ ਪ੍ਰੋਗਰਾਮ ਨੂੰ ਸਫਲ ਬਣਾਉਣਾ ਔਰ ਬਾਕੀ ਵੀ ਜਿੰਨੀਆਂ ਪੰਥ ਦੀਆਂ ਧਿਰਾਂ ਪੰਥ ਦੇ ਅੰਗ ਹੈ ਉਹਨਾਂ ਸਾਰਿਆਂ ਨੂੰ ਮੇਰੀ ਅਪੀਲ ਹੈ ਕਿ ਇਹ ਕੋਈ ਪੋਲੀਟੀਕਲ ਪ੍ਰੋਗਰਾਮ ਨਹੀਂ ਕੋਈ ਰਾਜਸੀ ਪ੍ਰੋਗਰਾਮ ਨਹੀਂ ਰੋਲ ਹੈ ਧਾਰਮਿਕ ਝੰਡਾ ਸਿੰਘ ਸਹਿਬਾਨਾਂ ਦੀ ਬਹਾਲੀ ਦਾ ਤਖਤਾਂ ਦੇ ਸਨਮਾਨ ਦਾ ਇਸ ਲਈ ਤੁਸੀਂ ਵੀ ਸਾਰੇ ਬਣਦਾ ਆਪਣਾ ਆਪਣਾ ਯੋਗਦਾਨ ਪਾਓ ਸਹਿਯੋਗ ਦਿਓ ਤੇ ਆਪਣੇ ਫਰਜ਼ ਪਛਾਣੋ ਇਹ ਮੇਰੀ ਬੇਨਤੀ ਹੈ ਸਾਰਿਆਂ ਦੇ ਚਰਨਾਂ ਵਿੱਚ ਬਾਬਾ ਜੀ ਨਵੇਂ ਜੇਸ਼ੇਦਾਰ ਲਗਾਏ ਗਏ ਨੇ ਔਰ ਟਕਸਾਲ ਦੀ ਅਗਵਾਈ ਦੇ ਵਿੱਚ ਜਿਹੜਾ ਸਿੱਖ ਪੰਥ ਆ ਉਹਨਾਂ ਨੂੰ ਨਹੀਂ ਪ੍ਰਵਾਨ ਕਰ ਰਿਹਾ ਕੀ ਸਮਝਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਨੀ ਬੇਜੇਦ ਕਿਉਂ ਆਇਆ ਕਿ ਉਹ ਇਹ ਫੈਸਲਾ ਦੀ ਮੈਂ ਸੰਗਤਾਂ ਨੂੰ ਅੱਜ ਫੇਰ ਅੱਜ ਦੀ ਇਕੱਤਰਤਾ ਵੱਲੋਂ ਅਪੀਲ ਕਰਦਾ ਕਿ ਗਿਆਨੀ ਗਿਆਨੀ ਕੁਲਦੀਪ ਸਿੰਘ ਗੜਗੱਜ ਔਰ ਗਿਆਨੀ ਟੇਕ ਸਿੰਘ ਜੀ ਧਨੋਲਾ ਇਹਨਾਂ ਦਾ ਸੰਗਤਪੂਰਨ ਰੂਪ ਦੇ ਵਿੱਚ ਬਾਈਕਾਟ ਕਰੇ ਔਰ ਜਿਹੜੇ ਇਹਨਾਂ ਦਾ ਸਹਿਯੋਗ ਕਰ ਰਹੇ ਹੈ ਜਿਹੜੇ ਲੋਕ ਇਹਨਾਂ ਨੂੰ ਪ੍ਰੋਗਰਾਮਾਂ ਤੇ ਅੱਗੇ ਲਿਜਾਣ ਦੇ ਵਿੱਚ ਆਪਣੀ ਭੂਮਿਕਾ ਨਿਭਾ ਰਹੇ ਹੋ ਭਾਵੇਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੈ ਭਾਵੇਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੈ ਜਾਂ ਕੋਈ ਹੋਰ ਹੈ ਉਹਨਾਂ ਦਾ ਸਮੂੱਚੀ ਸੰਗਤ ਡਟ ਕੇ ਬਾਈਕਾਟ ਕਰੇ ਇਹਨਾਂ ਲੋਕਾਂ ਦਾ ਵੀ ਡਟ ਕੇ ਬਾਈਕਾਟ ਕਰਨ ਔਰ ਇਹਨਾਂ ਦੋਨਾਂ ਦਾ ਜਿਹੜੀਆਂ ਨਵੀਆਂ ਨੁਕਤੀਆਂ ਹੋਈਆਂ ਗਿਆਨੀ ਕੁਲਦੀਪ ਸਿੰਘ ਕੜਗੱਜ ਗਿਆਨੀ ਤੇਜ ਸਿੰਘ ਧਨੌਲਾ ਇਹਨਾਂ ਦਾ ਦੋਨਾਂ ਦਾ ਪੂਰਨ ਰੂਪ ਦੇ ਵਿੱਚ ਸਾਰਾ ਪੰਥ ਸਾਰੀਆਂ ਸੰਗਤਾਂ ਔਰ ਜਿੱਥੇ-ਜਿੱਥੇ ਵੀ ਕੋਈ ਸਿੱਖ ਬੈਠਾ ਇਹਨਾਂ ਦਾ ਪੂਰਨ ਰੂਪ ਦੇ ਵਿੱਚ ਬਾਈਕਾਟ ਕੀਤਾ ਗਿਆ। ਸਰ ਜੀ ਪਹਿਲਾਂ ਵੀ ਤੁਸੀਂ ਐਲਟੀਮੇਟਮ ਦਿੱਤਾ ਸੀ ਕਿ ਜਾਸ ਸਿੰਘ ਕੁੰਦਰੀ ਹਾਲ ਦੇ ਸਾਹਮਣੇ ਹੈ ਉਸ ਤੋਂ ਬਾਅਦ ਪ੍ਰਧਾਨ ਸਾਹਿਬ ਨਾਲ ਕੋਈ ਗੱਲਬਾਤ ਹੋਈ ਪ੍ਰਧਾਨ ਸਾਹਿਬ ਕਹਿੰਦੇ ਸੀ ਕਿ ਮੇਰੇ ਬਾਬਾ ਜੀ ਦਾ ਪਿਆਰ ਆ ਮੈਂ ਆਪ ਗੱਲ ਕਰੂੰਗਾ। ਪਹੁੰਚੇ ਤੁਹਾਡੇ ਕੋਲ ਮਿਲੇ ਤੁਹਾਨੂੰ ਆਣ ਕੇ ਮੈਂ ਤੁਹਾਨੂੰ ਉਹੀ ਬੇਨਤੀ ਕਰਦਾ ਕਿ ਉਦੋਂ ਉਹਨਾਂ ਨੇ 15 ਅਪ੍ਰੈਲ ਤੱਕ ਦਾ ਸਮਾਂ ਲਿਆ ਸੀ ਹੁਣ ਵੀ ਮੇਰੀ ਉਹਨਾਂ ਨਾਲ ਗੱਲ ਹੋਈ ਹੈ ਇਸੇ ਲਈ ਮੈਂ ਉਹਨਾਂ ਨੂੰ ਅਖੀਰ 10 ਮਈ ਤੱਕ ਦਾ ਸਮਾਂ ਦਿੱਤਾ ਕਿ 10 ਮਈ ਤੱਕ ਤੁਸੀਂ ਇਹ ਮਸਲਾ ਜਿਹੜਾ ਇਸ ਨੂੰ ਠੀਕ ਕਰੋ ਸੰਗਤਾਂ ਦੀਆਂ ਭਾਵਨਾਵਾਂ ਦਾ ਪੰਛ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਦਿਆਂ ਹੋਇਆਂ ਤਿੰਨੇ ਸੰਗ ਸਹਿਬਾਨਾਂ ਦੀ ਬਹਾਲੀ ਕਰੋ ਜਿਹੜੇ ਇਹਨਾਂ ਐਗਜ਼ੀਕਟਿਵ ਨੇ ਨਿਯੁਕਤ ਕੀਤੇ ਉਹਨਾਂ ਦੀਆਂ ਨੁਕਤੀਆਂ ਰੱਦ ਕੀਤੀਆਂ ਜਾਣ ਜੇ ਅਗਰ ਨਹੀਂ ਕਰਦੇ ਫਿਰ ਅਸੀਂ ਪ੍ਰੋਗਰਾਮ ਦੇਤਾ ਫਿਰ ਅਸੀਂ ਉਹ ਪ੍ਰੋਗਰਾਮ ਨੂੰ ਸਾਰਿਆਂ ਨੇ ਕਾਮਯਾਬ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਬਾਬਾ ਜੀ ਪਿਛਲੇ ਦਿਨੀ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਉਹ ਕਹਿੰਦੇ ਕਿ ਜਥੇਦਾਰ ਗੜਗੱਜ ਨੂੰ ਕਾਰਜਕਾਰੀ ਲਗਾਇਆ ਜੀ ਅਜੇ ਉਹਨਾਂ ਨੂੰ ਪੱਕੇ ਤੌਰ ਤੇ ਜਥੇਦਾਰੀ ਨਹੀਂ ਦਿੱਤੀ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ ਜਿਹਨੂੰ ਵੀ ਲਾਇਆ ਕੋਈ ਮਰਜ਼ਾਦਾ ਨਾਲ ਨਹੀਂ ਲਾਇਆ ਕੋਈ ਵਿਧੀ ਵਿਧਾਨ ਨਹੀਂ ਲਾਇਆ ਕੋਈ ਪੰਥ ਦੀ ਸਹਿਮਤੀ ਨਾਲ ਨਹੀਂ ਲਾਇਆ ਜਿਹੜੇ ਤਰੀਕੇ ਨਾਲ ਜਫੇਦਾਰਾਂ ਦੀ ਨੁਕਤੀ ਕਰਨ ਦਾ ਇਹਨਾਂ ਨੇ ਰਸਤਾ ਪਣਾਇਆ ਕੀ ਇਹ ਤਖਤਾਂ ਦੇ ਸਨਮਾਨ ਵਾਲੀ ਜਾਂ ਸਤਕਾਰ ਵਾਲੀ ਜਾਂ ਸਿੰਘ ਸਹਿਬਾਨਾਂ ਦੇ ਪਦਵੀਆਂ ਦੇ ਅਨੁਸਾਰ ਇਹ ਤਰੀਕਾ ਬਾਜਮ ਹੈ ਇਹ ਕੋਈ ਬਾਜਮ ਨਹੀਂ ਤਰੀਕਾ ਇਹਨਾਂ ਨੇ ਮਨਮਰਜ਼ੀ ਦੇ ਨਾਲ ਕੇਵਲ ਆਪਣੇ ਹੰਕਾਰ ਨੂੰ ਅਤੇ ਜਿੱਦ ਨੂੰ ਪਗਾਉਣ ਵਾਸਤੇ ਇਹਨਾਂ ਨੇ ਮਹਾਰਾਜ ਦੀ ਮਰਜ਼ਾਦਾ ਨੂੰ ਵੀ ਤਖਤਾਂ ਦੇ ਸਨਮਾਨ ਨੂੰ ਵੀ ਸਿੰਘ ਸਹਿਬਾਨਾਂ ਦੀ ਪਦਵੀ ਨੂੰ ਵੱਡੀ ਟਾ ਲਾਈ ਇਸ ਕਰਕੇ ਇਹ ਕੋਈ ਦਸੇਦਾਰ ਪਉ ਨਾ ਕੌਮ ਨੇ ਪ੍ਰਵਾਨ ਕੀਤੇ ਨਾ ਕਰਨੇ ਆ ਇਹ ਕੋਈ ਪ੍ਰਮਾਨ ਨਹੀਂ ਹੈਗੇ ਇਹ ਰੱਦ ਕੀਤੇ ਹੋਏ ਆ ਪੰਥਕ ਇਕੱਠ ਨੇ ਇਹਨਾਂ ਦੀ ਨੁਕਤੀ ਰੱਦ ਕੀਤੀ ਹੈ ਔਰ ਸੰਗਤਾਂ ਨੂੰ ਮੈਂ ਅਪੀਲ ਕੀਤੀ ਆ ਵੀ ਇਹਨਾਂ ਦਾ ਬਾਈਕਾਟ ਕਰੋ ਅਭੇ ਜੇ ਅਕਾਲ ਤਖਤ ਸਾਹਿਬ ਤੇ ਨਵਾਂ ਜਥੇਦਾਰ ਆ ਜਾਂਦੇ ਆ ਤੇ ਕੀ ਕਹਣੀ ਤੁਸੀਂ ਇਸੇ ਮਿਲਗਾਜੀ ਨੂੰ ਪ੍ਰਮਾਨ ਕਰੋ ਕਿ ਤੁਸੀਂ ਕੇਸਗੜ ਸਾਹਿਬ ਤੇ ਮੈਂ ਅਸੀਂ ਮੇਰੀ ਬੇਨਤੀ ਇਹ ਆ ਅਸੀਂ ਇੱਕ ਦੀ ਗੱਲ ਨਹੀਂ ਕੀਤੀ ਅਸੀਂ ਤਿੰਨੇ ਸੰਸੇਭਾਨਾਂ ਦੀ ਗੱਲ ਕੀਤੀ ਹੈ ਕਿ ਤਿੰਨੇ ਸਿੰਘ ਸਹਿਬਾਨਾਂ ਨੂੰ ਜਿਹੜੇ ਪਹਿਲੇ ਸਿੰਘ ਸਹਿਬਾਨ ਆ ਸਿੰਘ ਸਬ ਗੈਨੀ ਰਕਬੀਰ ਸਿੰਘ ਸਿੰਘ ਸਬ ਗੈਨੀ ਸੁਲਤਾਨ ਸਿੰਘ ਸਿੰਘ ਸਬ ਗੈਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਦੁਬਾਰਾ ਬਹਾਲ ਕਰੋ ਪਹਿਲਾ ਸਾਡਾ ਉਹਨਾਂ ਨੂੰ ਬਹਾਲ ਕਰਨ ਦਾ ਟੀਚਾ ਬਾਬਾ ਜੀ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਲਿਆ ਗਿਆ ਕਿ ਬਾਦਲਪਿੰਡ ਜਾ ਕੇ ਇਹ ਪ੍ਰੋਗਰਾਮ ਹੋ ਲਿਖਿਆ ਜਾਣਾ ਔਰ ਪਿਛਲੇ ਦਿਨੀ ਪ੍ਰਧਾਨ ਸੁਖਵੀਰ ਸਿੰਘ ਬਾਦਲੇ ਕਹਿੰਦੇ ਵਿਖਾਈ ਦਿੱਤੇ ਕਿ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੁਦ ਮੁਖਤਿਆਰ ਹੈ ਸ਼੍ਰੋਮਣੀ ਕਾਲੀ ਦਲ ਦਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਹੈ ਇਹ ਗੱਲ ਦੇ ਬਾਰੇ ਮੈਂ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ ਪਰ ਜਿਸ ਦਿਨ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਨੁਕਤੀ ਕੀਤੀ ਗਈ ਹੈ ਉਹ ਸਟੇਜ ਕਿਹਦੀ ਸੀ ਉਹ ਸ਼੍ਰੋਮਣੀ ਕਮੇਟੀ ਦੀ ਸਟੇਜ ਹੈ ਉਹਨਾਂ ਦੀ ਥਾਂ ਸਿਆਸੀ ਬਿਆਨ ਜਿਹੜੇ ਇਹ ਲੋਕ ਦੰਦੇ ਹੈ ਨਾ ਉਹਨਾਂ ਨੂੰ ਸੰਗਤ ਚੰਗੀ ਤਰ੍ਹਾਂ ਸਮਝਦੀ ਹੈ ਵੀ ਕੀ ਨਾਤਾ ਇਹਨਾਂ ਦਾ ਸ਼੍ਰੋਮਣੀ ਕਮੇਟੀ ਨਾਲ ਹੈ ਕੀ ਇਹਨਾਂ ਦਾ ਅਕਾਲੀ ਦਲ ਦਾ ਉਹ ਸਭ ਨੂੰ ਪਤਾ ਹੈ ਕੀ ਆਸ ਬਾਬਾਈ ਕੀਤੀ ਜਾ ਸਕਦੀ ਆ ਹਣਕੇ ਇਹ ਜਿਹੜਾ ਅਗਲਾ ਸੰਘਰਸ਼ ਆਪਾਂ ਵੇਖ ਰਹੇ ਆਂ ਵੀ ਉਹਦੇ ਵਿੱਚ ਜਿਹੜਾ ਕਿ ਨਹੀਂ ਕਿ ਜਲਦੀ ਇਹ ਫਤਿਹ ਹਸਲ ਹੁੰਦੀ ਹੈ ਦੇਖੋ ਜੀ ਸਾਡਾ ਕੰਮ ਹੈ ਸੰਘਰਸ਼ ਕਰਨਾ ਸੰਗਤ ਨੂੰ ਨਾਲ ਲੈ ਕੇ ਤੁਰਨਾ ਕਾਮਯਾਬੀ ਗੁਰੂ ਨੇ ਬਖਸ਼ਣੀ ਆ ਕਾਮਯਾਬੀ ਸਤਿਗੁਰੂ ਨੇ ਬਖਸ਼ਣੀ ਆ ਕਿਰਪਾ ਉਹਨਾਂ ਨੇ ਕਰਨੀ ਆ ਸੰਗਤ ਨੇ ਸਹਯੋਗ ਦੇਣਾ ਇਹ ਸੰਗਤ ਦੇ ਹੱਥ ਵਿੱਚ ਹੈ ਕਿ ਕਿੰਨੀ ਦਿਲ ਦੀ ਸੰਗਤ ਇਸ ਮੋਰਚੇ ਨੂੰ ਫਤਿਹ ਕਰਦੀ ਹੈ ਇਸ ਕਰਕੇ ਸਾਡਾ ਕੰਮ ਹੈ ਸੇ ਸੰਘਰਸ਼ ਕਰਨਾ ਉਹ ਸੱਚੇ ਪਾਤਸ਼ਾਹ ਸਾਡੇ ਤੋਂ ਸਾਰਾ ਕੁਝ ਵਾਹ ਜੀ ਪਹਿਲੀ ਵਾਰ